ਲੈ ਭਾਈ, ਲੈ ਆਮਨੇ ਠੀਕ ਆ, ਨੱਕਾ ਬੰਦ।
ਵਧੀਆ ਜੀ ਐ।
ਚੱਲ ਭਾਈ ਗਾਹਾਂ ਨੂੰ, ਉਹ ਲੱਕਾ ਮੁੜ ਕੇ ਲੈ।
ਚੱਲ ਭਾਈ ਗਾਹਾਂ ਨੂੰ। ਲਓ ਜੀ ਬਾਈ, ਆਹ ਥੈਲਾ ਪ੍ਰਧਾਨ ਨੱਕਾ ਤਾਂ ਲੋਟ ਆਵੇ, ਥੈਲੇ ਹੀ ਲੋਟ ਆਉਂਦੇ ਆ।
ਥੈਲੇ ਹੀ ਥੈਲੇ ਬਾਈ।
ਬਾਈ ਮਿੱਟੀ ਵਾਲਾ ਕੰਮ ਔਖਾ ਏ, ਬਾਰ-ਬਾਰ ਮਿੱਟੀ ਜੇ ਇੱਧਰ ਉੱਧਰ ਚੱਕੀ ਜਾਵੇ ਹਟ ਜਾਂਦੀ ਆ, ਥੈਲੇ ਹੀ ਲੋਟ ਆਉਂਦੇ ਆ।
ਹੋਰ ਕੀ ਲੈ। ਹਾਂ, ਹੋਰ ਕੀ।
ਇੱਧਰ ਖਿੱਚ ਲੈ, ਪਰੇ ਖਿੱਚ ਲੈ, ਇਹ ਕੰਮ ਲੋਟ ਆਉਂਦਾ। ਦੇਖੋ ਆ ਬੰਦੂਖਾਂ ਲਾਈਆਂ ਵੇ ਬਾਈ ਵੀ ਕੁੱਤੇ ਬਿੱਲੇ ਨਾ ਆਵੇ। ਜਿਹੜੇ ਕੁੱਤੇ ਨੇ ਆਹ ਸਾਈਡ ਨੂੰ ਲੰਘਣਾ ਉਹਨੇ ਜਾਣਾ ਹੀ ਨਹੀਂ ਹੈਗਾ, ਡੰਡਿਆਂ 'ਚ ਫਸ ਜਾਣਾ ਉਹਨੇ, ਫਿਰ ਇੱਧਰ ਲੰਘ ਜਾਣਾ, ਨਹੀਂ ਸਾਰੀ ਵੱਟ ਖਰਾਬ ਕਰ ਦੇਣੀ।
ਇਹ ਡੰਡੇ ਵੱਜਣ ਤੇ ਡਰਦੇ ਆ,
ਡੰਡੇ ਵੱਜਣੇ ਤੇ ਨਹੀਂ ਸਾਰੀ ਖਰਾਬ ਕਰ ਦੇਣੀ।
ਸਾਰੀ ਬੈਠ ਜਾਂਦੀ ਆ। ਹੁਣ ਦੇਖ ਬਿਲਕੁਲ ਐਂ ਦਿਖਾ ਦੇ, ਕੋਈ ਕੁੱਤਾ ਲੰਘਿਆ ਪਿਆ।
ਕੁੱਤਾ ਕੋਈ ਵੀ ਨਹੀਂ ਬਾਈ, ਮੈਂ ਦੇਖ ਲਿਆ ਵੀ ਕੁੱਤੇ ਨੇ ਜਾਣਾ ਹੀ ਨਹੀਂ।
ਹਾਂ,
ਜੇ ਸਾਫ ਡੋਲ ਹੋਵੇ ਕੁੱਤਾ, ਬਿੱਲਾ, ਗੈਂ, ਪੱਛੂ ਜੋ ਵੀ ਉੱਪਰ ਲੰਘਦਾ ਏ, ਇਹ ਚੀਜ਼ ਦਾ ਬਚਾਅ ਹੈਗਾ।
ਹੋਰ ਕੀ। ਹਾਂ ਲੈ, ਉਹਦੇ ਮਹਾਰਾਜ ਦੀ ਕਿਰਪਾ ਹਰੇ ਮਾਨ ਲੱਗ ਗਿਆ ਉਹਨੇ।
ਮੈਂ ਵੀ ਲਾ ਲੈਣੀ ਬਾਈ। ਹਰਿਆਈ ਮਾਰ ਲੱਗੇ ਬਾਈ, ਦੇਖੋ ਐਨ
ਹੋਰ ਕੀ,
ਲੱਗੇ ਖੇਤ ਭਰਮਾ ਜਾ ਦੇਖਣ।
ਹੋਰ ਕੀ।
ਲਓ ਜੀ ਬਾਈ, ਪਨੀਰੀ ਭਰਨ ਆਏ ਤੇ ਪਾਪਾ ਜੀ ਭਰ ਗਏ ਬਾਈ ਪਨੀਰੀ, ਐਨ ਭਰਤੀ ਚੰਗੀ ਤਰ੍ਹਾਂ। ਹਾਂ ਪੰਮੂ ਭਰ ਹੋ ਗਈ? ਨਾਲੇ ਪੰਮੂ ਨੂੰ ਫਿਰ ਨੜਾ ਕੇ ਬਾਈ ਲੈ ਚੱਲੇ ਆ। ਪਨੀਰੀ ਐਨ ਭਰਤੀਆਂ ਵੀ ਭਰਤੀ, ਪਰਲੀ ਵੀ ਭਰਤੀ ਦੀ। ਸ਼ਾਮ ਟਾਈਮ ਭਰੀ ਵੀ ਬਾਈ ਵਧੀਆ ਰਹਿੰਦੀ ਹੈ। ਡੱਡੂ ਬੁਲਾ ਤੇ ਦੇਖੋ ਐਨ ਕੱਢਤਾ ਪਾਣੀ ਚਾਰੇ ਪਾਸੇ ਨੂੰ। ਲਓ ਜੀ ਬਾਈ, ਬੂਟੇ ਮਿਣਨੇ ਵਾਲਾ ਜੰਤਰ ਆਇਆ ਬਾਹਰ ਤੇ। ਪੂਰੀ ਦੱਸੀ ਕਿਵੇਂ ਮਿਣ ਹੁੰਦਾ ਹੈ।
ਇਹ ਐਂ ਮਿਲ
ਹਾਂ, ਉਲਝਦਾ ਬਟਨ ਬਾਰਵਾਂ ਦੱਬਣਾ ਹੈ, ਬਟਨ ਦੱਬੇ ਤੇ ਵਿੱਚ ਨੂੰ ਜਾਂਦਾ ਇਹ।
ਆ ਲੈ, ਉਹ ਹਾਂ ਸਕੀਮ ਲੋਟ ਆ।
ਇਹਦੇ ਵਿੱਚ ਪਾ ਉਰੇ।
ਅੱਛਾ, ਇਹਦੇ ਵਿੱਚ ਪਾਉਣਾ।
ਹਾਂ, ਇਹ ਵਿੱਚ ਮਿਣਿਆ ਪਿਆ ਸਾਰਾ।
ਇਹ ਆਏ ਆਏ ਪਾਉਣਾ।
ਹਾਂ ਪਾਪਾ ਬਾਹਰ ਵਿੱਚ।
ਅੱਛਾ ਇਹ
ਹਾਂ, ਹੁਣ ਦੱਬ ਦੇ ਬਟਨ। ਹਾਂ ਹਾਂ, ਕਿੰਨੇ ਇੰਚ ਦਾ ਹੋ ਗਿਆ ਬੂਟਾ?
ਹਾਂ ਤਾਂ ਸਕੀਮ ਲੋਟ ਆ ਯਾਰ। ਹਾਂ, ਇੱਧਰ ਤਾਂ 19 ਹੋ ਗਿਆ।
19 ਇੰਚ ਦਾ ਬੂਟਾ ਹੋਇਆ ਇਹ।
19 ਇੰਚ ਕਿੱਥੇ ਆ?
ਉਹ 19 ਇੰਚ ਦਾ ਹੈ। ਉਹ ਘੱਟ ਲੱਗਦਾ ਤੈਨੂੰ ਕਿ ਫੀਤੇ ਪਰ ਵਿਸ਼ਵਾਸ ਨਹੀਂ ਹੈਗਾ?
ਫੀਤੇ ਵਾਲਾ ਕੰਮ ਆ ਸਾਡੇ ਨਾਲ, ਇਹਦਾ ਸਾਡਾ ਘੱਟ ਹੋ ਗਿਆ।
ਹਾਂ, ਅੰਬ ਮਿਣੀ।
ਹਾਂ,
ਹਾਂ, ਹੁਣ ਇਹਨੂੰ ਐ ਖਿੱਚ ਲੈ, ਠੀਕ ਹੈ।
ਖੜ ਜਾ, 2 3 4।
ਆਹ ਖੋਲ ਲੈ, ਠੀਕ ਹੈ।
ਹੈ ਤਾਂ ਚੀਜ਼ ਵਧੀਆ ਹੈ।
ਹੁਣ ਆਹ ਮਿਣੀ ਅੰਬ।
ਜਿਕਣਾ ਦੂਏ ਨੂੰ ਆਪਾਂ ਨੂੰ ਫੜਨਾ ਪੈਂਦਾ, ਉਹਦੇ ਨਾਲੋਂ ਵਧੀਆ।
ਹਾਂ, ਵਧੀਆ ਹੈ।
ਹੂੰ।
ਬਟਨ ਦੱਬ ਹੋ ਗਿਆ।
ਪਤਾ ਨਾ ਹੋ ਗਿਆ।
ਹਾਂ, 30 ਇੰਚ ਦਾ ਹੈ।
ਇਹ ਤਾਂ 30 ਇੰਚ, ਇਹ ਇੰਚਾ ਜਾ ਹਨਾ।
ਹਾਂ, ਠੀਕ ਹੈ ਨਾ ਪੂਰੀ ਮਿਲਣੇ ਵਾਲਾ?
ਹਾਂ, ਇਹ ਸਿਸਟਮ ਠੀਕ ਆ।
ਹਾਂ, ਦੂਆ
ਨਿੱਕਾ ਨਹੀਂ ਆਪਾਂ ਹੁਣ ਦੇਖ, ਇੱਕ ਬੰਦੇ ਨੇ ਇੱਧਰ ਤੇ ਫੜ ਲਿਆ, ਇੱਕ ਨੇ ਉੱਧਰ ਤੇ ਫੜ ਲਿਆ, ਉਲਝਦਾ ਤਾਂ ਕੱਲਾ ਬੰਦਾ ਜਿੱਕਣਾ ਮਰਜੀ ਆਏ ਬੰਨ ਕੇ ਇਹਨੂੰ ਐਂ ਲਾ ਕੇ ਕਾਪੀ ਬੰਨ ਆਪਣਾ ਕੋਲ ਰੱਖ, ਸਾਰੇ ਮਿਣੀ ਚ।
ਉਲਝਰਾ ਦਾ। ਹੁਣ ਕੱਲਾ ਬੰਦਾ ਮਿਣਿਆ ਆਊਗਾ ਬੂਟੇ ਜਾ ਕੇ ਮਿਣੀ ਜਾ। ਨਾਲੇ ਇੱਕ ਹੋਰ ਆ, ਬਟਨ ਦਾ ਮੇਰੇ ਇਕੱਠਾ ਹੁੰਦਾ ਹੈ, ਉਹ ਨਹੀਂ ਇਕੱਠਾ ਹੁੰਦਾ।
ਆਹੋ, ਬਟਨ ਦੱਬੇ ਤੇ ਜਿੱਥੇ ਖੜ ਕੇ ਜਿਹੜਾ ਉਹ ਗਰੀਸ ਕਰਨਾ ਮੇਰੇ ਕੋਲ, ਜਿੱਥੇ ਖੜ ਗਈ ਖੜ ਗਈ।
ਪੰਜ ਕਿੰਨੇ ਫੁੱਟ ਦਾ ਦੇਖੀ ਤਾਂ? ਕਿੰਨੇ ਫੁੱਟ ਦਾ ਹੈ?
ਹੈਂ।
ਬੱਲੇ, ਬਸ ਇੰਨਾ ਹੀ ਹੈ, 60 ਇੰਚ ਦਾ ਹੈ, 5 ਫੁੱਟ ਦਾ ਹੈ। ਮੋਟਾ ਬੰਦੇ ਲੱਕ ਮਿਣ ਦੂਗਾ।
5 ਫੁੱਟ ਦਾ ਇਹ ਪੂਰਾ?
ਹਾਂ,
ਮੈਨੂੰ ਘੱਟ ਲੱਗਦਾ ਯਾਰ, ਮੈਂ ਕਹਾਂ 10 ਫੁੱਟ ਦਾ।
ਤੂੰ 6 ਫੁੱਟ ਦੇ ਕਰੀਬ ਹੋਣਾ ਪੂਰੀ। ਲੈ ਬਟਨ ਨਾ ਦੱਬੀ ਹੁਣ, ਲੈ ਛੱਡ ਦੇ ਬਸ ਇੱਥੇ। ਲੈ ਹੈਗਾ, ਦੇਖ ਲੈ।
ਹੈਗਾ ਬਾਈ, ਹੈਗਾ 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 ਹੈਗਾ।
ਹਾਂ ਹੈਗਾ, ਪਹਿਲਾਂ ਲੱਗਦਾ ਨਹੀਂ ਤਾਂ।
ਪਹਿਲਾਂ ਲੱਗਦਾ ਨਹੀਂ ਤਾਂ।
ਲੈ ਨਾਲ ਮਿਲ ਲੈ, ਕੁਛ ਮਰਜੀ ਮਿਲ ਲੈ, ਬਾਲਟੀ ਮਿਲ ਲੈ।
ਹਾਂ, ਤਾਂ ਕੰਮ ਵਧੀਆ ਵਾ, ਮੈਂ ਨਿਆਣੇ ਮਿਣਦੇ ਨੇ ਵਧੀਆ ਜਾਣਦਾ ਕਿੰਨੇ।
ਲੈ ਜੀ, ਤੂੰ ਵੀ ਮਿਲ ਲਈ ਜੋ ਮਿਲਣਾ।
ਹੈਂ?
ਲੈ ਹਾਂ
ਚੀਜ਼ ਵਧੀਆ ਬਾਈ ਭੇਜੀ ਬੰਦੇ ਨੇ।
ਹਾਂ, ਨਹੀਂ ਦੇ ਲੈ, ਆਈਟਮਾਂ ਹੈ ਬਥੇਰੀਆਂ ਇਹ, ਹੌਲੀ ਹੌਲੀ ਪਤਾ ਲੱਗਦੀਆਂ ਇਹ।
ਉਹ ਆਪਾਂ ਨੂੰ ਪਤਾ ਨਹੀਂ ਇਹਨਾਂ।
ਹਾਂ, ਕਿੰਨੇ ਇੰਚ ਦੀ ਨਾਲ? 14 ਇੰਚ ਦੀ।
14 ਇੰਚ ਦੀ।
ਦੇਖ ਲੈ ਪੂਰੀ ਕਿਆ ਪ੍ਰੋਜੈਕਟ।
ਆਪਾਂ ਇਹਨੂੰ 4 ਇੰਚੀ ਕਹਿੰਦੇ ਹਨਾ, ਇਹਦੇ ਵਿੱਚ 14 ਇੰਚੀ, ਇਹ ਕਿੱਦਾਂ ਹੋਈ?
ਹਾਂ, 4 ਇੰਚੀ ਹੁਣ ਹੋਰ ਤਰੀਕੇ ਕੇ ਮਿਣਦੇ ਆ, ਉਹ ਐਂ ਮਿਣਦੇ ਆ, ਉਰੇ ਤੇ ਆਹ ਚੀਜ਼ ਮਿਣਾ ਜਾ। 4 ਇੰਚ ਜਿਹੜੀ ਮਿਣਦੇ, ਤੈਨੂੰ ਇਹ ਵੀ ਦਿਖਾ ਦੇਵਾਂ ਫਿਰ। 4 ਇੰਚ ਇੱਥੇ ਤੇ ਮਿਣਾ, ਇੱਥੇ ਤੇ ਲੈ ਕੇ ਉੱਪਰ ਤੱਕ ਮਿਣਾ। ਆਹ ਚੀਜ਼ ਸਿੱਧੀ। ਪਿਛਲੀ ਸਾਈਡ ਤੇ ਕਿੰਨੀ ਹੈ? ਹਾਂ, ਕਿੰਨੇ?
6 ਇੰਚੀ ਹੋ ਗਈ।
ਉਹ 1 ਇੰਚ ਵਿੱਚ ਹੈ ਨਾ ਫਿਰ ਉਹ ਉਹਦੇ ਆ 4 ਇੰਚ ਹੋ ਗਈ ਪੂਰੀ।
ਇਹ ਲੈ ਉਰੇ ਕੱਢ ਲੈ।
ਆ 2 ਤੇ 2 ਤੇ 1 ਇੰਚ, 2 ਇੰਚ, 3 ਇੰਚ, 4 ਇੰਚ ਹੋ ਗਈ। 4 ਇੰਚ ਇੱਕ ਉਹਦੇ ਵਿੱਚ ਦਿੱਤਾ ਪਿਆ ਨਾ।
ਹਾਂ ਹਾਂ
ਅਰੇ 1 ਇੰਚ ਹੋ ਗਿਆ ਆ, 2 ਆ, 3 ਆ, 4।
ਹਾਂ, 4।
ਕਿੰਨੇ ਇੰਚ ਹੈ?
ਇਹ ਸਿਸਟਮ ਲੋਟ ਆ ਯਾਰ।
ਬਾਕੀ ਭਾਈ ਸਿਸਟਮ ਲੋਟ ਹੈ। ਇਹ ਕੱਦੂ ਵਾਲਾ ਕੋਈ ਦਿਖਦਾ ਹੀ ਨਹੀਂ ਹੈਗਾ ਇੱਧਰ, ਕੱਦੂ ਬੰਦ ਹੈ ਸਾਡੇ ਵਾਲੀ ਸਾਈਡ ਆ ਪੂਰੀ। ਉਹ ਕਿਆ ਹੋ ਗਿਆ? ਆਹ
ਚੱਲ ਆਪਣੇ ਪਨੀਰੀ ਕਰਕੇ ਯਾਰ,
ਪਨੀਰੀਆਂ ਕਰਕੇ
ਪਨੀਰੀ ਇਹਨੇ ਸਾਰਿਆਂ ਨੇ ਐਤਕੀ ਥੋੜੀ ਜਿਹੀ ਲੇਟ ਬੀਜੀ।
ਪੂਰੀ। ਪ੍ਰਧਾਨ ਹੈ ਖੇਤ ਮਾ?
ਪ੍ਰਧਾਨ ਜਾਇਆ, ਉਹ ਤਾਂ ਮੇਰੇ ਨਾਲ ਹੀ ਜਾਇਆ।
ਹਾਂ, ਕਹਿੰਦੇ ਖੇਤ 'ਚ ਬਹੁਤ ਉਹ ਨਿਗਾਹ ਰੱਖਦਾ ਹੈ, ਘਰ ਘੱਟ ਹੁਣ।
ਕੁੱਤੇ ਬਿੱਲੇ ਬਹੁਤ ਆ ਯਾਰ ਉੱਥੇ ਬਾਈ।
ਨਿਗਾਹ ਰੱਖਦਾ ਆਪਣੀ।
ਇੱਕ ਸਾਲੀਆਂ ਬੈਣਾਂ ਨਹੀਂ ਡਰਦੀਆਂ। ਕੱਲ ਇੱਥੇ ਸ਼ਾਮ ਨੂੰ ਜਦ ਮੈਂ ਗਿਆ ਆ ਮੂਹਰੇ ਫਿਰਨ ਸਤਵੀਰ ਵਾਲੀ ਪਨੀਰੀ ਦੇ ਇੱਧਰ ਹੀ ਮੂਹਰੇ, ਭੋਰਾ ਵੀ ਨਹੀਂ ਹੈਗਾ।
ਜਮੀ ਡਰ ਪਿਆ ਨਹੀਂ ਹੈਗਾ। ਬਾਕੀ ਲਾਈਟ ਬਾਈ ਸਾਡੇ ਕਹਿੰਦੀ ਟਾਈਮ ਹੁਣ ਚੇਂਜ ਹੋ ਗਿਆ, 12 ਵਜੇ ਦਾ ਹੋ ਗਿਆ। ਉਹ ਮੰਡੇ ਚ ਆਈ ਵੀ 4 ਵਜੇ ਦੀ ਕਹਿੰਦੇ।
ਮੈਂ ਤਾਂ ਹੀ ਤਾਂ ਗਿਆ, ਮੈਂ 4:30 ਵਜੇ ਲੰਘ ਗਿਆ ਤੇ ਮੈਂ ਘਰ ਤੇ।
4 5 6 7 8 9 10 11 12, ਹਾਂ 4 ਤੇ 12 ਫਿਰ ਮੰਡੇ ਚ ਆ, ਉਹ ਤੇ 12ਵਾਂ ਬਣਿਆ ਨਹੀਂ।
ਹਾਂ,
ਹੁਣ ਟਾਈਮ ਟੇਬਲ ਹੋ ਗਿਆ ਬਾਈ, ਕਦੇ ਇੱਧਰ ਆਏਗਾ ਨਹੀਂ, ਕਦੇ ਉੱਧਰ ਆਏਗਾ ਨਹੀਂ।
ਉਧਰ ਬਿਰਲਾ ਫਾਰਮ ਵਾਲੀ ਤੇ ਚੱਲਦੀ ਆ, ਉਹ ਤਾਂ ਚੱਲਦੀ ਆ।
ਹਾਂ, ਕਿਉਂਕਿ ਫਿਰ ਪੂਰੀ ਲੋਡ ਕਰਕੇ ਨਾ ਵੀ ਇੱਧਰ ਉੱਧਰ ਲਈ ਜਾਂਦੇ, ਵੀ ਇਕੱਠਾ ਲੋਡ ਨਾ ਪਵੇ।
ਗਰਮੀ ਵੀ ਜ਼ਿਆਦਾ ਹੈ।
ਪੂਰੀ ਇਹ ਬਾਈ ਤਿੰਨ ਚਾਰ ਫੀਤੇ ਆਏ ਤੇ ਦੋ ਮਾਸਟਰ ਨੂੰ ਫੜਾਤੇ ਵੀ ਗਾਹਾਂ ਦੇ, ਇੱਕ ਆਪਾਂ ਨੇ ਰੱਖ ਲਿਆ ਜੇ ਆਪਾਂ ਨੂੰ ਲੋੜ ਹੋਈ, ਇੱਕ ਪੰਮੇ ਨੂੰ ਦੇ ਦੇਣਾ।
ਬਸ ਠੀਕ ਆ।
ਕਹਿੰਦਾ ਪੰਮਾ ਕੰਪਿਊਟਰ ਕਰਾਏ ਬਾਈ।
ਉਹ ਬਾਈ ਉਹਨੂੰ ਬਹੁਤ ਜ਼ਿਆਦਾ ਨੌਲੇਜ ਆਪਾਂ ਐਵੇਂ ਹੀ ਕਹੀਏ ਕਿ ਨਹੀਂ।
ਕੰਪਿਊਟਰ ਕਰਾ ਨਹੀਂ, ਕੰਪਿਊਟਰ ਇਹ।
ਹਾਂ, ਉਹਨੂੰ ਬਹੁਤ ਜ਼ਿਆਦਾ ਨੌਲੇਜ ਆ।
ਉਹਦੇ ਵਾਸਤੇ ਆ। ਪੂਰੇ ਆਪਣੇ ਕੰਮ ਦਾ ਹੈਗਾ ਇਹ।
ਹਾਂ, ਉਹਨੂੰ ਖੇਤ ਦੀ ਬਹੁਤ ਨੌਲੇਜ ਆ, ਮਿੰਟ 'ਚ ਹੀ ਮਿਣ ਦਿੰਦਾ।
ਹੈਂ? ਹਾਂ।
ਆਪਣੇ ਵਰਗਾ ਊਂ ਉਲਝਦਾ, ਆਪਣਾ ਮੈਂ ਡਿੰਗਾ ਪਾਉਂਦਾ, ਉਹ ਫੀਤੇ ਨਾਲ ਮਿਣ ਦਿੰਦਾ।
ਹਰ ਫੋਨ 'ਚ ਵੀ ਮਿਣ ਹੋ ਜਾਂਦਾ, ਐਪਾਂ ਬਥੇਰੀਆਂ ਆਪਾਂ ਵਰਤਦੇ ਨਹੀਂ ਹੈਗੇ।
ਹਾਂ, ਆਹੋ ਕਈ ਜਣੇ ਐਪ ਆਏ ਵੀ ਇੱਧਰ ਨਾ ਇੰਨਾ ਖੜ ਜਾ, ਮੋਬਾਈਲ ਦੱਸਣ ਲੱਗ ਜਾਂਦਾ।
ਹੂੰ।
ਭਰ ਯਾਰ ਤੂੰ ਵੀ ਐਪ।
ਭਰ ਲੈਂਦੇ ਆ।
ਆਪਾਂ ਨੇ ਮਿਣੇ ਕਰਨਾ
ਕਰਦੇ ਆ ਕੰਮ।
ਹਨਾ।
ਹੂੰ। ਲਓ ਜੀ ਬਾਈ, ਦੁਬਾਰਾ ਤੋਂ ਫੇਰ ਪ੍ਰਧਾਨ ਦੀ ਮੋਟਰ ਪਾਏ ਆ। ਪ੍ਰਧਾਨ ਆਏਂ ਦੱਸ ਤੂੰ, ਮੀਂਹ ਬਗੈਰ ਪਾਣੀ ਪੂਰਾ ਹੋਈ ਜਾਂਦਾ ਬਾਈ?
ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਚਾਹੀਦਾ ਮੀਂਹ।
ਹਾਂ ਨੇ ਹੋ ਜਾਂਦਾ ਲਾਈਟ ਆਉਂਦੀ। ਹਾਂ, ਪਰ ਲਾਈਟ ਦੀ ਕਿਆ ਕਰੂਗੀ, 2-2 ਘੰਟੇ ਦਾ ਕੱਟ ਆ ਜਾਣੀ।
ਪ੍ਰਧਾਨ ਵੀ ਲਾਈਟ ਦਾ ਕਹਿੰਦੇ ਚੱਕਰ ਆਏ ਵੀ ਡਿਗਰੀ ਜ਼ਿਆਦਾ ਚੱਲ ਰਹੀ 41 ਦੇ ਉੱਪਰ ਵੀ ਗਰਮ ਹੋ ਜਾਂਦੇ ਆ ਗ੍ਰਿਡ, ਤਾਂ ਕਰਕੇ ਬੰਦ ਕਰਨਾ ਪੈਂਦਾ ਵੀ ਅੱਗ ਲੱਗਣੇ ਦਾ ਡਰ ਹੈ।
ਹੂੰ ਹੂੰ 41 50 ਲਾ ਲਾ ਬਾਈ। ਹਾਂ ਹਾਂ, ਅੱਜ 2 ਘੰਟੇ ਦਾ ਕੱਟ ਲਾਇਆ, ਕੱਲ ਅੱਧੇ ਘੰਟੇ ਦਾ।
ਇਹ ਐਂ ਤਾਂ ਹੁਣ ਜੇ ਇੱਕ ਘੰਟੇ 'ਚ ਮੀਂਹ ਪੈ ਗਿਆ, ਸਾਰੇ ਕਿਆਰੇ ਫੁੱਲ ਹੋ ਜਾਣੇ।
ਹੂੰ ਹੂੰ ਹਾਂ, ਹੋਰ ਕਿਆ, ਮੌਸਮ ਠੰਡਾ ਹੋ ਜਵੇ, ਲਾਈਟ ਪੂਰੀ ਆਉਣ ਲੱਗ ਜਾਣੀ, ਵੋਲਟੇਜ ਪੂਰੀ।
ਘੰਟਾ ਕੁ ਮੀਂਹ ਪਾ ਦੇਵੇ ਰੱਬ। ਹੂੰ ਉਦਾਂ ਵੋਲਟੇਜ ਵੀ ਪੂਰੀ।
ਹੂੰ
ਪਨੀਰੀ 10 ਪ੍ਰਧਾਨ ਬਚ ਗਈ ਫਿਰ, ਸੌਦਾ ਹੋ ਗਿਆ ਹੈ ਕਾਲੇ।
ਹਾਂ, ਪਨੀਰੀ ਬਚ ਗਈ। ਨਹੀਂ, ਸੌਦਾ ਤਾਂ ਨਹੀਂ ਹੋਇਆ।
ਹਾਂ, ਇਹਨੇ ਕਾਲੇ ਲੈ ਲਈ।
ਹੂੰ, ਏਦਾਂ ਵਾਲੀ। ਹਾਂ, ਕਾਲਾ ਕਹਿੰਦਾ ਮੈਂ ਪੱਟਣੀ ਆ।
ਇਹ ਬਾਈ ਹੁਣ ਜਿਹੜੀ ਐਡੀ ਲੰਬੀ ਲਾਉਂਗੇ ਕਰੂਗਾ ਕੁਛ ਫਿਰ?
ਜਾਂ ਵੱਢ ਦੇਣੀ ਕੱਲ ਨੂੰ ਮੈਂ, ਅੱਜ ਪਨੀਰੀ ਵਾਲੀ ਜਗ੍ਹਾ ਲਾਉਣੀ ਕੱਲ ਨੂੰ।
ਵੱਢ ਕੇ ਲਾਉਣੀ ਹੈ ਫਿਰ ਡੱਕਾ ਦਬੂਗਾ ਜੇ ਇੱਕ ਨਹੀਂ ਲਾਤਾ ਬੜਾ
ਹਾਂ, ਟੇਢਾ ਹੋ ਜਾਂਦਾ ਹੈ।
ਤਾਂ ਟੇਢਾ ਹੋ ਜਾਂਦਾ।
ਹੂੰ, ਵੱਢ ਦੇਣੀ ਕੱਲ ਨੂੰ ਗੱਬੇ ਤੋਂ।
ਨਾ ਨਾ ਠੀਕ ਹੈ। ਪੰਜ ਛੇ ਗੁੱਛੀਆਂ ਲੱਗਣੀਆਂ।
ਹਾਂ ਹਾਂ, ਬਸ ਕਦੋਂ ਟਰੈਕਟਰ ਇੱਥੇ ਵੜ ਦੇਣਾ ਆਪਾਂ ਨੇ।
ਕੱਦੂ ਉਰੇ ਕਿਵੇਂ ਹੋਊਗਾ ਫਿਰ? ਰੂਟਾਵੀਟਰ।
ਹਾਂ, ਰੂਟਾਵੇਟਰ ਕਿਹੜੇ ਕਰਿਆ ਸਾਰਾ ਹੀ।
ਅੱਛਾ, ਕਾਲਾ ਕਰਕੇ ਜਾਊਂਗਾ।
ਹਾਂ, ਕਾਲਾ।
ਹਾਂ ਠੀਕ ਹੈ,
ਕੱਲ ਨੂੰ ਪਨੀਰੀ ਖਤਮ ਹੋ ਜਾਣੀ, ਪੱਟਣੀ ਆ ਦੋ ਜਣੇ ਨੇ।
ਠੀਕ ਹੈ।
ਹਾਂ
ਤਾਂ ਕਿਆ ਕਹਿੰਦੇ ਚੱਲ ਵੀ Jatt
ਹਾਂ, ਉਹਨੇ ਚੱਲ ਪਈ, ਬਚਾ ਕੇ ਜਾਵੀਂ।
ਕਿਤੇ ਗਲੋਟ ਨਹੀਂ ਖਾ ਜਵੇ ਬਾਈ।
ਹਾਂ, ਜਿੱਕਣ ਭਈਏ ਲੰਘੀ ਜਾਂਦੇ।
ਆਹ ਅੰਬ ਪ੍ਰਧਾਨ ਦਾ ਪਾਣੀ ਦੇ ਵਿੱਚ ਹੈ, ਹੁਣ ਇਹਨੂੰ ਪੂਰਾ ਪਾਣੀ ਲੱਗਦਾ ਰੋਜ਼।
ਪਰ ਅੰਬੀ ਆਹੀ ਟਾਹਣੇ ਲੱਗੀਆਂ, ਸਿੱਕਰੋਂ ਲੱਗੀਆਂ ਉਹਨੇ।
ਅੰਬੀ ਆਈ ਡਾਣੇ ਲੱਗੇ ਆ, ਇੰਨਾ ਪਾਣੀ ਲਾਉਣ ਦੇ ਬਾਵਜੂਦ ਵੀ ਧੋਖਾ ਦਿੰਦਾ ਅੰਬ।
ਹਾਂ, ਪਿਛਲੇ ਸਾਲ ਆਪਣੇ ਬਹੁਤ ਵੀ ਲੱਗੀ ਆ।
ਹੂੰ ਰਿਆਤ ਆ ਬਾਈ ਯਾਰ, ਤਾਂ ਆਪਾਂ ਨੇ ਮੈਂ ਕਹਿੰਦਾ ਹੋਰਾਂ ਨੂੰ ਵੀ ਦੇ ਦਿੱਤੀਆਂ ਦੀਆਂ।
ਹਾਂ, ਬਹੁਤ ਬਹੁਤ। ਆਈ ਜੀ, ਇੱਕ ਟਾਹਣੇ ਨੂੰ 50 ਕੰਮ ਦੋ ਇੱਕ 20 ਕਿਲੋ ਅੰਬੀਆਂ ਹੋਣੀਆਂ।
ਆਹ ਸਾਈਡ ਹੈ ਬਾਈ, ਦੇਖੋ ਡੱਕੇ ਤਾਂ ਨਹੀਂ ਮਰੇ,
ਉਹਦੇ ਵਿੱਚ ਤਾਂ ਹੈਗੀ ਮਾੜੇ ਮੋਟੇ।
ਥੋੜਾ ਬਹੁਤਾ ਤਾਂ ਮਰ ਹੀ ਜਾਂਦਾ ਇਹ।
ਹਾਂ, ਪਰ ਮੈਂ ਲਾਉਣੇ ਨਹੀਂ ਹੈਗੇ ਮੁੜ ਕੇ ਦੁਬਾਰਾ।
ਕਾਹਤੇ?
ਕਿਆ ਲੋੜ ਆ।
ਵੈਸੇ ਬਾਈ ਇਹ ਆਣੇ ਆ, ਜੇ ਡੱਕੇ ਲਾਉਣ ਲੱਗ ਜਾਈਏ ਫਿਰ ਜ਼ਿਆਦਾ ਦਿਖੀ ਜਾਂਦੇ ਆ, ਵੀ ਮਰ ਗਿਆ, ਉਹ ਵੀ ਮਰ ਗਿਆ, ਫਿਰ ਗੁੱਟੀਆਂ ਜ਼ਿਆਦਾ ਲੱਗ ਜਾਂਦੀਆਂ।
ਹਾਂ, ਕਿੰਨੇ ਕੁ ਲਾਈ ਜਾਉਂਗੇ ਪਿਛਲੇ ਸਾਲ ਮੂਝਾ ਵੱਜ ਵੱਜ ਜਾਣਾ, ਮਾੜੇ ਮੋਟੇ ਤਾਂ ਮਰੇ ਜਾਂਦੇ, ਕੋਈ ਐਡੀ ਗੱਲ ਨਹੀਂ ਹੈਗੀ।
ਹੈਂ, ਕੋਨਾ ਬੁੱਝਾ ਵੱਧ ਵੱਜ ਜਾਂਦਾ।
ਉਹਨੇ ਜੜ ਫੜਦੀ ਹੁਣ, 2-4 ਦਿਨ ਚ ਹਰੇਈਆਂ ਮਾਰਨਗੇ।
ਬਾਕੀ ਜੜ ਫੜ ਲਈ ਬਾਈ। ਇੱਕ ਵਾਰ ਜਿਹੜੇ ਮਾੜੇ ਜਿਹੇ ਮਤਲਬ ਸੁੱਕ ਕੇ ਤੁਰ ਪਏ, ਹਰਿਆਈ ਮਾਰ ਲੱਗ ਗਏ, ਲੱਗ ਗਏ ਦੇਖਣ।
ਹੂੰ, ਹੋਰ ਕਿਆ।
ਉਹਨੇ ਪਨੀਰੀ ਦੇਖ ਲੈ ਕਿੱਦਾਂ ਵਧੀਆ ਲੱਗਦਾ ਵੀ ਇਹਨੂੰ ਪਟਾ ਪੈਂਦਾ।
ਪਨੀਰੀ ਦਾ ਬਾਈ ਤੇਰੀ ਦਾ ਕੱਦ ਕਾਠ। ਕੁੱਤੇ ਤਾਂ ਨਹੀਂ ਆਏ ਜਿਹੜੇ ਲਾਏ ਦੇ ਬੰਦੂਖਾਂ ਜੀ?
ਨਹੀਂ, ਕੁੱਤਾ ਕੋਈ ਨਹੀਂ ਲੰਘਦਾ ਬੰਦੂਖਾਂ। ਉਹ ਦੇਖ ਲੈ ਕਿੱਥੇ ਜਾਨਵਰ ਬੈਠਾ।
ਹਾਂ, ਚਿੜੀ।
ਉਹਨੇ ਸੁੰਡੀ ਖਾਣੀ ਆ।
ਨਾ ਨਾ, ਠੀਕ ਹੈ। ਨਾ ਕੁੱਤੇ ਉਦਾਂ ਆਉਂਦੇ ਨਹੀਂ ਕਿ ਆਏ ਨਹੀਂ ਹੈਗੇ?
ਕੁੱਤੇ ਤਾਂ ਸਾਲੇ 20 ਫਿਰਦੇ ਆ।
ਹਾਂ।
ਬੰਦੂਖਾਂ ਲਾਤੀਆਂ।
ਅੱਛਾ, ਜਿੱਥੇ ਨੂੰ ਉਹਨਾਂ ਦਾ ਰਸਤਾ ਏ।
ਵਿੱਚ ਇੱਕ ਖੂੰਜਾ ਜਿਹਾ ਰੱਖ ਦੇ ਦੇਵਰਾਜ।
ਕੀ ਹੋ ਗਿਆ?
ਪਾਣੀ ਵਿੱਚ ਰੱਖ ਦੇ ਇੱਕ ਕੋਨੇ 'ਚ।
ਨਹੀਂ ਨਹੀਂ, ਪੈਪ ਕੋਲ ਰੱਖ ਦੇ, ਇੱਥੇ ਹੀ ਪਾਣੀ ਖੜਾ ਹੀ ਇਹਦੇ ਮਾਂ।
ਪੈਪ ਕੋਲ। ਗਿਣ ਕੇ ਰੱਖੀ ਕਿੰਨੀ ਆ।
ਹੁਣ ਤਾਂ ਨਹੀਂ ਕੋਈ ਚੱਕਦਾ ਪ੍ਰਧਾਨ, ਹਲੇ ਕਿਸੇ ਨੇ ਲਾਏ ਨਹੀਂ ਹੈਗੇ।
ਕਦੋਂ ਜਿਹਨੇ ਪੱਟਣ ਆਉਣਾ ਉਹਨਾਂ ਲੈ ਜਵੇ।
ਫੇਰ ਤਾਂ ਚਾਹੀਦਾ ਏ।
ਮਸਲਾ ਹਾਂ।
ਮਸਲਾ ਹੈ ਯਾਰ।
ਹਾਂ।
ਨਾ ਨਾ, ਠੀਕ ਹੈ। ਕਿਆ ਪਾਉਣਾ ਹੁਣ ਬਾਈ ਇਹ ਚ? ਛੱਡਣਾ ਕੋਈ ਪ੍ਰੋਡਕਟ?
ਹਾਂ, ਸਲਫਰ ਪਾ ਦਾਂਗੇ ਹਮਨੇ।
ਸਲਫਰ ਪਾ ਦੇਣੀ ਹੈ।
ਹਾਂ।
ਸਾਗਰ ਕਾ ਪਾ ਦੇ ਯਾਰ।
ਸਾਗਰ ਕਾ ਧਰਤੀ ਗਲਦੀ ਬਹੁਤ ਆ।
ਹੈ ਨਹੀਂ ਏਡੀ ਗੱਲਬਾਤ।
ਹਾਂ।
ਹੁਣ ਕਾਲਾ ਕਰ ਦਿੰਦੀ ਜੀਰੀ ਨੂੰ।
ਹਮਨੇ ਸੁਣ ਲਾ ਹੁਣ ਤੂੰ, ਇਹ ਚ 5-6 ਕਿਲੋ ਸਾਗਰ ਕਾ ਪਾਤੀ ਮੈਂ ਪਨੀਰੀ 'ਚ। ਪਨੀਰੀ ਆਪਣੇ ਆਪੇ ਪੱਟ ਹੁੰਦੀ ਆ।
ਮੈਨੂੰ ਪਤਾ ਏ, ਉਦਾਂ ਵੀ ਪ੍ਰਧਾਨ ਵੀ ਸਾਗਰ ਕਾ ਹੈ ਚੀਜ਼ ਨਹੀਂ ਮਾੜੀ ਨਹੀਂ ਹੈਗੀ।
ਹਾਂ, ਨਹੀਂ, ਬਹੁਤ ਵਧੀਆ ਚੀਜ਼ ਆ।
ਕਿ ਨਹੀਂ? ਇੱਕ ਵਾਰ ਬਾਈ ਇਹ ਪੰਮੇ ਨੇ ਆਨਲਾਈਨ ਮੰਗਾਈ ਤੀ। ਪੰਮੇ ਨੇ ਇੱਕ ਸਾਲ ਤਾਂ ਮਤਲਬ ਤਕਰੀਬਨ ਸਾਰਿਆਂ ਦੀ ਪਵਾਤੀ ਤੀ।
ਸਾਰੇ ਮੈਂ ਦੋ ਵਾਰੀ ਪਾਤੀ, ਮੈਂ ਕਣਕ 'ਚ ਵੀ ਪਾਤੀ ਦੀ।
ਅੱਛਾ।
ਕਣਕ 'ਚ ਮਸ਼ੀਨ ਨੇ ਕਣਕ ਵੀ ਦਬਦੀ ਦਬਦੀ ਨੇ ਵੱਢੀ, ਮੀਂਹ ਪੈ ਗਿਆ ਤਾਂ ਬਾਅਦ 'ਚ ਥੋੜਾ ਹਾਂ, ਫਿਰ ਵੱਢ ਵੀ ਨਹੀਂ ਹੋਣੀ।
ਛੱਡਤੀ ਫਿਰ। ਇੰਨੀ ਮਹਿੰਗੀ ਤਾਂ ਨਹੀਂ ਹੈਗੀ?
ਨਹੀਂ ਨਹੀਂ, ਮਹਿੰਗੀ ਨਹੀਂ, 450 ਦੀ ਹੈ 20 ਕਿਲੋ।
ਨਾ ਨਾ, ਠੀਕ ਹੈ। 20 ਕਿਲੋ?
ਹਾਂ।
5 ਕਿਲੋ?
ਨਹੀਂ, 20 ਕਿਲੋ।
20 ਕਿਲੋ? ਇਹ ਤਾਂ ਯਾਰ ਸਸਤੀ ਹੋ ਬਾਈ।
ਹਾਂ, ਪਰ 20 ਨਹੀਂ, 10 ਕਿਲੋ ਆ।
10 ਕਿਲੋ।
ਪਰ ਚੀਜ਼ ਆ ਉਹਨੇ।
ਪਾਉਣੀ ਚਾਹੀਦੀ।
ਹਾਂ, ਗੰਨੇ 'ਚ ਪਾਵੇ, ਬੂਟੇ ਬਾਟੇ ਜਿਕਣਾ ਬੂਟੇ ਆ।
ਦੱਸਦੀ ਹੈ ਫਿਰ, ਹੈਂ?
ਹਾਂ।
ਨਾ ਨਾ, ਠੀਕ।
ਓਕੇ।
ਬਸ ਤੁਹਾਡੇ ਵਾਲੀ ਸਾਈਡ ਦਾ ਬੂਟੇ ਵੱਧਦੇ ਜਾਂਦੇ ਹੁਣ।
ਉਹਨੇ ਸਾਡੇ ਦਾ ਬੂਟੇ ਬਹੁਤ ਆ ਬਾਈ। ਲੈ, ਭਰਿਆ ਪਿਆ।
ਭਾਈ ਗੰਨੇ ਵੀ ਬਹੁਤ ਚੱਲੇ ਵਿੱਚ ਵਿੱਚ।
ਹਾਂ, ਗੰਨੇ ਬਹੁਤ ਆ, ਪਹਿਲਾਂ ਲੱਗੇ ਵੇ ਨਾ ਲੋਟ। ਹਾਂ।
ਆਹ ਡਾਇਆ ਤਾਜ਼ਾ ਪਿਆ ਭਲਾ ਲੱਗਦਾ ਇਹ ਚ।
ਪਹਿਲਾਂ ਹੀ ਪਾਤਾ।
ਝੱਗ ਜੀ ਜਿਹੜੀ ਬਣ ਗਈ।
ਨਹੀਂ, ਪਹਿਲਾਂ ਹੀ ਪਾਤਾ ਬਸ, ਹੁਣ ਮੈਂ ਨਿੱਕਾ ਬੰਦ ਕਰ ਦੇਣਾ ਬਸ।
ਇੱਕ ਵਾਰ ਪਾਣੀ ਸੁਕਾਤਾ ਇਹਨੂੰ, ਮੈਂ ਸੁਕਾਉਣਾ ਹਲੇ?
ਸੁਕਾਤਾ।
ਅੱਛਾ। ਬਹਿ ਕੇ ਗੰਦ ਮੰਦੀ ਆ?
ਹਾਂ।
ਤੇ ਕੱਢਣਾ ਵੀ ਪਿਆ ਬਾਈ?
ਆਪਣੇ ਚੋ ਇਹ ਚੋਂ ਨਹੀਂ ਕੱਢਣਾ ਪਿਆ। ਹਾਂ। ਇਹਨਾਂ ਚੋਂ ਬਹੁਤ ਕੱਢਣਾ ਪਿਆ, ਮਾੜਾ ਸਿਰ ਦੁਖਦਾ ਅੱਜ ਵੀ। ਹਾਂ, ਦੇਖ ਲੈ।
ਜੀ ਲੱਗ ਜਾਂਦਾ ਘਰ ਖੇਤਾਂ 'ਚ ਲੱਗਦਾ ਕਿ।
ਆਪਣੇ ਖੇਤਾਂ 'ਚ ਹੁਣ ਘਰਾਂ ਵੀ ਕਿਆ ਕਰਨਾ? ਖੇਤਾਂ 'ਚ ਫਿਰ ਵੀ ਮਾੜੀ ਮੋਟੀ ਹੈਗੀ ਆ ਬੱਚੇ।
ਇਧਰ ਨੂੰ ਢਾਲ ਆ, ਪਾਣੀ ਭੱਜਿਆ ਜਾਂਦਾ ਦੇਖ ਲੈ।
ਹਾਂ, ਮੈਂ ਖਾਲ 'ਚ ਮਿੱਟੀ ਪਾਤੀ।
ਹਾਂ, ਹੈ ਫਰਕ ਆ। ਐਂ ਢਾਲ ਜੀ ਦੇਖ ਲੈ।
ਹਾਂ, ਖਾਲ ਮੈਂ ਉੱਚੀ ਕਰਤੀ।
ਸਪੀਡ ਹੈਗੀ, ਮੈਂ ਦੇਖ ਲਈ ਪਾਣੀ ਦੀ।
ਹਾਂ।
ਜਿਕਣਾ ਕਿਤੇ ਬਾਈ ਸੂਏ ਸਾਏ ਦਾ ਪਾਣੀ ਨਾ ਢਾਲ ਚ ਆਉਂਦਾ, ਐਂ ਜਾਂਦਾ ਭੱਜਿਆ।
ਹੋਰ ਕਿਆ।
ਸੂਏ ਹੋ ਗਏ ਚਾਲੂ ਬਾਈ?
ਪਤਾ ਨਹੀਂ ਸੂਆ ਸਾਡੇ ਕਿਹੜਾ ਸੂਆ ਆਉਂਦਾ ਕੋਈ।
ਨਾ, ਜਿਕਣਾ ਮੇਰੇ ਹਿਸਾਬ ਨਾਲ ਹੋ ਗਏ ਹੋਣੇ, ਜਿਕਣਾ ਵੀ ਧਾਨਾਂ ਦੀ ਡੇਟ ਆ ਗਈ।
ਜੇ ਕਿਤੇ ਪ੍ਰਧਾਨ ਆਪਾਂ ਨੂੰ ਮਿਲਣ ਲੱਗ ਜਾਵੇ ਸੂਏ ਥਾਂ ਦਾ ਪਾਣੀ।
ਪਤਾ ਨਹੀਂ ਬਾਈ, ਉਹ ਸਾਡਾ ਤਾਂ ਪਹਿਲੇ ਨਹੀਂ ਸਾਂਭ ਹੁੰਦਾ ਉਰੇ। ਆਪਣੇ ਸੂਏ ਹੀ ਆ ਸਾਰੇ।
ਹਾਂ। ਵੈਸੇ ਬਾਈ ਸਾਡੇ ਆਏ ਆ ਵੀ ਜਦ ਇੱਕ ਵਾਰ ਮੀਂਹ ਪੈ ਕੇ ਫਿਰ ਮੁੜ ਕੇ ਤਾਂ ਜੀਰੀਆਂ ਨੂੰ ਲੱਗਦਾ ਹੀ ਨਹੀਂ ਹੈਗਾ।
ਸਾਡਾ ਸੂਆ ਲੱਭਣਾ ਹੀ ਨਹੀਂ, ਇੰਨਾ ਪਾਣੀ ਆਉਂਦਾ ਵੀ ਸੂਆ ਕਿੱਥੇ ਗੇਟਾ ਚੱਕ ਲੈ ਜਾਣੇ ਅਗਲੇ ਟੁੱਟੇ ਹੋਏ ਦੀਆਂ।
ਇੱਕ ਵਾਰ ਪਾਣੀ ਲਾਉਣਾ ਪੈਂਦਾ ਆਪਣੇ ਤਾਂ ਜੇਕਰ ਸ਼ੁਰੂਆਤ ਹੀ ਹੈ।
ਹਾਂ, ਹੁਣ ਉਰੇ ਤਾਂ ਲਾਏ ਵੇ ਆ, ਇੱਥੇ ਨੂੰ ਪਾਣੀ ਲੰਘਣਾ ਉੱਪਰ ਨੂੰ ਐ ਹੋ ਕੇ।
ਤਾਂ ਹੀ ਜੜ ਫੜਾ ਰਿਹਾ ਬਾਈ।
ਹਾਂ, ਸੂਆ ਹੁਣ ਉੱਥੇ ਲੋਟ ਆ ਜਿੱਥੇ ਪਾਣੀ ਨਹੀਂ ਹੈਗਾ।
ਬਾਈ ਜੇ ਹੁਣ ਨੇਰੀ ਝੱਖੜ ਆਇਆ, ਹੁਣ ਤਾਂ ਨੀ ਜੜ ਹਿਲਦੀ?
ਨਾ ਨਾ, ਹੁਣ ਤਾਂ ਕਹਿ ਲੈਣੀ ਉਹਨੇ।
ਜਗੜ ਲੈ।
ਹਾਂ, ਸੂਆ ਤਾਂ ਉਹਨੇ ਜਿੱਥੇ ਜ਼ਿਆਦਾ ਜ਼ਮੀਨਾਂ ਨਹਿਰੀ ਪਾਣੀ ਉੱਥੇ ਚਾਹੀਦਾ।
ਆਪਣੇ ਹੈ ਤਾਂ ਹੈਗਾ ਤਾਂ ਇੱਧਰ ਕਹਿੰਦੇ ਪਹਿਲਾਂ
ਉਹਦਾ ਦੂਆ ਸੂਆ ਦਾ ਪਾਣੀ ਲੰਘਣਾ ਡਰੇਨ ਤੀ, ਖੇਤਾਂ ਵਾਲਾ ਸੂਆ ਨਹੀਂ ਦਾ।
ਡਰੇਨ ਤੀ, ਉਹ ਖੇਤਾਂ ਵਾਲਾ ਨਹੀਂ ਤਾਂ ਹੈਗਾ। ਅੱਛਾ।
ਆਪਣਾ ਸੂਆ ਲੱਭਣਾ ਹੀ ਨਹੀਂ, ਸਾਰਾ ਦਾ ਡੁੱਬਿਆ ਵਾ ਹੁੰਦਾ ਏਰੀਆ।
ਸਾਡੇ ਬਾਈ ਕਈ ਪਿੰਡਾਂ ਦਾ ਪਾਣੀ ਹੁਣ ਇਕੱਠਾ ਜਾ ਕੇ ਆਉਣ ਲੱਗ ਗਿਆ।
ਹੋਰ ਕਿਆ।
ਜਾਂ ਮੀਂਹ ਪੈਂਦਾ ਐ ਨਹੀਂ ਪਤਾ ਲੱਗਦਾ ਸੂਆ ਚੱਲਦਾ ਕਿ ਨਹਿਰੇ ਲੱਗਦੀ ਆ।
ਹਾਂ ਹਾਂ, ਜਾਣੀ ਗੌਰਮੈਂਟ ਨੂੰ ਗਰਕੀਆਂ ਬਣਾਉਣੀਆਂ ਚਾਹੀਦੀਆਂ।
ਚਾਹੀਦਾ
ਹਾਂ, ਕੂਈਆਂ ਬਣਾ ਕੇ ਨਾ ਉੱਪਰ ਜਾਲ ਪਾ ਕੇ ਵਿੱਚ ਪਾਣੀ ਗਿਰਦਾ ਹੋ ਜਾਵੇ।
ਧਰਤੀ 'ਚ ਜਾਵੇ ਪਾਣੀ।
ਹਾਂ, ਧਰਤੀ ਜਾਵੇ ਪਾਣੀ। ਰੂਟਾਵੇਟਰ ਵਾਹ ਦਿੰਦੇ ਆ। ਆ ਦੇ ਲੈ, ਤੂੰ ਪੱਟ ਕੇ ਦਿਖਾ ਦੇ, ਰੂਟਾਵੇਟਰ ਕਾ ਵਾਹਿਆ ਪਿਆ।
ਜੱਕ ਬਣ ਗਿਆ, ਪਾਣੀ ਜਾਂਦਾ ਹੀ ਨਹੀਂ ਥੱਲੇ।
ਹਾਂ, ਪਾਣੀ ਜਾਂਦਾ ਹੀ ਨਹੀਂ ਹੈਗਾ ਥੱਲੇ। ਦੇਖ ਲੈ, ਰੂਟਾਵੇਟਰ ਗੇਅਰ 'ਚ ਪਾ ਕੇ ਖੜਾ ਦੀ, ਜਿੱਥੇ 1 ਮਿੰਟ ਚੱਲ ਗਿਆ ਕਹੀਂ ਵੀ ਨਹੀਂ ਪੜਦੀ।
ਐਂ ਤਾਂ ਜਿਕਣਾ ਪ੍ਰਧਾਨ ਸਾਡੇ ਖੂਹ ਆ ਮੋਟਰ ਪਰ, ਜਾਂ ਪਿੱਛੇ ਜੇ ਪਾਣੀ ਆਇਆ ਤਾਂ ਖੂਹ ਦੇ ਉੱਪਰ ਨੂੰ ਪਾਣੀ ਚੱਲਦਾ ਵਿੱਚ ਗਿਆ ਹੁਣ ਮਾੜਾ ਮੋਟਾ।
ਹਾਂ ਹਾਂ, ਆਪਣੇ ਫਰਕ ਤਾਂ ਪੈਂਦਾ ਯਾਰ।
ਹੈਂ ਕਿ ਨਹੀਂ?
ਹਾਂ
ਉਹ ਡੁੱਬਿਆ ਪਿਆ ਖੂਹ, ਪਾਣੀ ਚੱਲਿਆ ਹੋਣਾ ਪੂਰਾ।
ਹਾਂ ਹਾਂ, ਹੋਰ ਕਿਆ। ਗਰਕਿਆ ਚਾਹੀਦੇ ਮੇਰੇ ਹਿਸਾਬ ਗੱਲ ਤਾਂ, ਜਿਹਦੇ 'ਚ ਗੰਦ ਮੰਦ ਨਾ ਜਾਵੇ।
ਉੱਪਰ ਦੇ ਸਾਫ ਫਿਲਟਰ, ਫਿਲਟਰ ਲੱਗ ਗਈ ਵੇ।
ਹਾਂ, ਉੱਪਰ ਦੇ ਸਾਫ ਹਾਂ, ਜਿੱਧਰ ਮੀਂਹ ਪੈਂਦਾ ਆਪਣੇ ਤਾਂ ਹੁਣ ਮੈਂ ਕਹਿੰਦਾ 30 ਫੁੱਟ ਪਰ ਪਾਣੀ ਹੋਣਾ, 28 ਫੁੱਟ ਪਰ।
ਇਸ ਟਾਈਮ ਤਾਂ ਬਾਈ ਪਹਾੜਾਂ 'ਚ ਤੇ ਬਰਫ ਵਾਲਾ ਪਾਣੀ ਆਉਂਦਾ ਪਿਘਲ ਕੇ, ਮੀਂਹ ਮੂੰਹ ਤਾਂ ਨਹੀਂ ਪਏ ਆਪਣੇ ਹਿਮਾਚਲ ਕੰਨੀ ਪੈ ਗਏ ਹੋਏ ਅਲੱਗ ਗੱਲ ਹੈ।
ਹਾਂ, ਜਾਣੀ ਹਾਂ, ਜਿੱਥੇ ਸੂਏ ਦਾ ਪਾਣੀ ਲੱਗਦਾ ਚੀਜ਼ ਵੀ ਬਹੁਤ ਵਧੀਆ।
ਹਾਂ, ਠੰਡਾ ਪਾਣੀ ਇਹ ਤਾਂ ਹੈ ਚੈੱਕ ਵਾਲਾ।
ਠੰਡਾ ਚੈੱਕ ਵਾਲਾ ਬਾਈ। ਹਾਂ।
ਵੈਸੇ ਜਿਹੜਾ ਤਾਂ ਆਉਂਦਾ ਪੱਕੀ ਨਹਿਰ ਵਾਲਾ, ਉਹ ਪਾਣੀ ਤਾਂ ਠੀਕ ਠੀਕ ਜਿਹਾ, ਜਿਹੜਾ ਦੂਆ ਆਉਂਦਾ ਏ ਕੱਚੇ ਵਾਲਾ ਉਹ ਨਿਆਰੇਦਾਰ ਹੈ, ਉਹ ਚੈੱਕ ਹੈ ਫਿਰ।
ਹਾਂ, ਉਹ ਨਜ਼ਾਰਾ।
ਪ੍ਰਧਾਨ ਜਿਹੜੀ ਚੈੱਕ ਪਈ ਤੇ ਉਹਦਾ ਫਾਇਦਾ ਹੋਇਆ ਆਪਾਂ ਨੂੰ।
ਹਾਂ, ਚੈੱਕ ਦਾ ਫਾਇਦਾ। ਹਾਂ ਹਾਂ, ਡਾਕਰ ਹੋਰ ਹੋ ਗਈ।
ਡਾਕਰ ਹੋਰ ਹੋ ਗਏ। ਬਾਈ ਆ ਖੇਤਾਂ 'ਚ ਵੀ ਕਹਿਣ ਦਾ ਭਾਵ ਵੀ ਇੰਨੀ ਇੰਨੀ ਕੁ ਤਾਂ ਚਿੱਕ ਪੈ ਗਈ, ਅੱਧਾ ਅੱਧਾ ਉਂਗਲ ਤਾਂ ਪੈ ਗਈ
ਹਾਂ, ਪੈ ਗਈ ਪੈ ਗਈ। ਹਾਂ, ਨਾ ਨਾ, ਇਹ ਤਾਂ ਚਾਰ ਚਾਰ ਉਂਗਲ ਪੈ ਗਈ ਹੋਣੀ ਆ, ਤਿੰਨ ਤਿੰਨ।
ਵਿੱਚ ਵਿੱਚ ਪੈ ਗਈ।
ਹੋਰ ਕਿਆ। ਹਾਂ, ਹੁਣ ਖੇਤ ਵਾਹੀ ਤੇ ਲੋਟ ਹੋਣਗੇ।
ਆ ਲੈ ਲੈ, ਆ ਚਿੱਕੇ ਲੱਗਦੀ ਫੇਰ ਇਹਨੂੰ ਚੇੜ ਆ ਦੇ ਲੈ ਉੱਪਰੇ ਪਈ ਐ।
ਹਾਂ, ਚਿੱਕਿਆ ਦੇਖ ਲੈ ਉਹਨੇ। ਹਾਂ, ਹੋਰ ਕਿਆ।
ਇਹ ਕੱਦੂ ਕਰੇ ਤੇ ਬਾਅਦ ਮੈਂ ਉੱਪਰ ਆ ਜਾਂਦੀ ਹੈ।
ਹਾਂ, ਕੱਦੂ ਕਰੇ ਦੋ ਧੋ ਹੋਈ ਜਾਂਦੀ ਆ, ਬਾਹਰ ਰਲ ਜਾਣੇ ਨੇ ਵਿੱਚ ਸਾਲ 6 ਮਹੀਨੇ ਹੋਰ ਆ।
ਬਾਈ ਤੇਰੀ ਲੇਬਰ ਚੱਲੀ, ਗੁੱਟੀਆਂ ਪੁੱਛ ਲੈ ਗਿਣਤੀਆਂ
ਹਾਂ, ਨਿੱਕੀਆਂ ਕਿੰਨੀਆਂ ਬਣਦੀਆਂ
ਕਿਤਨੀ ਹੋ ਗਈ? 9 ਗੇਲ ਕਿੱਥੇ ਲੱਗ ਜੂਗਾ ਯਾਰ ਇਹ?
ਨਾ ਲੱਗ ਜਾਣਾ।
ਹਾਂ ਹਾਂ,
ਹਾਂ,
ਵਾਹ ਪ੍ਰਧਾਨ ਬਾਈ ਆ ਦੇਖ ਲਓ, ਐਡਾ ਕਿਆਰਾ ਕਹਿੰਦੇ ਬਚ ਜਾਣੀ ਇਹਦੇ ਮਾਤੇ ਵੀ। ਪ੍ਰਧਾਨ ਵੀ ਉਹਨਾਂ ਦਾ ਹੀ ਸਾਥ ਦਿੰਦਾ, ਕਹਿੰਦਾ ਬਚ ਜਾਣੀ।
ਵੱਜ ਜਾਣੀ ਆ, ਲੱਗਣੇ ਚਾਰ ਪੰਜ ਆ।
ਹਾਂ
ਹਾਂ, ਮੈਂ ਗਿਣਤੀ ਮਾਰਤੀ, ਠੀਕ ਆ ਸਰਦਾਰ ਜੀ।
ਕਿਆ ਕਹਿੰਦੇ, ਘਟਣੀ ਨਹੀਂ ਚਾਹੀਦੀ?
ਕਹਿੰਦਾ ਨੌ ਗੁੱਟੀ ਚੱਕ ਨਾ ਲੈ ਜਾਣ ਕਿਤੇ।
ਬਸ ਠੀਕ ਹੈ।
ਹਾਂ, ਜਿਹੜਾ ਆਊਗਾ ਉਹਨੂੰ ਦੱਸ ਦੇਣਾ ਹੁਣ।
ਪਤਾ ਨਾ ਅੰਬ ਮਿਲਣਾ, ਦੇਖ ਲੈ ਤੇਰਾ ਹੁਣ ਮਿਣ ਦੇਣਾ, ਜੰਤਰ ਪਿਆ ਘਰ ਪੀਤਾ ਜਾ।
ਕੱਲ ਨੂੰ ਮਿਲ ਦਾਂਗੇ।
ਚਾਹੀਦਾ ਹੋਇਆ ਠੇਕੇਦਾਰ ਬੰਦੇ ਨੂੰ ਨਾ।
ਹਾਂ, ਹੋਰ ਕਿਆ।
ਪਰ ਠੇਕੇਦਾਰਾਂ ਨੂੰ ਗੈਸ ਬਹੁਤ ਹੁੰਦਾ ਹੈ। ਉਹ ਖੜਾ ਬੂਟੇ ਰੇਟ ਲਾ ਦਿੰਦੇ ਆ।
ਖੜਾ ਹੀ ਖੜਾ, ਉਹ ਕੱਲੇ ਕੱਲੇ ਬੂਟੇ ਨੂੰ ਮਿਲਣ ਲੱਗੇ ਸਰ ਲਿਆ।
ਹਾਂ, ਆਏ ਆਏ ਬਸ ਦੇਖਦੇ ਦੇਖਦੇ ਉਹਨਾਂ ਦੇ ਬੂਟੇ ਗਿਣਨੇ।
ਹਾਂ, ਉਹ ਦੇ ਲਾ, ਚਾਰ ਕੁੱਤੇ ਆਉਂਦੇ।
ਹਾਂ ਲੈ ਹਾਂ ਬਾਈ, ਕੁੱਤੇ ਵੀ ਦੇਖ ਲਓ ਕਿੱਡੇ ਕਿੱਡੇ ਆ, ਉਹ ਸਾਹਮਣੇ ਜੇ ਆ ਉਹ।
ਹਾਂ,
ਬੰਦਾ ਖਾ ਜੂਗੇ ਇਹ। ਮੈਨੂੰ ਪੈਣਾ ਲੱਗੀਆਂ ਵੇ ਨਾ ਕੁੱਤੇ ਆ।
ਆਰਾਮ ਕਰ ਨਾ ਨਾ, ਕੁੱਤੇ ਹੀ ਆ।
ਇਹੀ ਕੁੱਤੇ ਆਉਂਦੇ ਇੱਧਰ।
ਹਾਂ, ਉਹ ਲਿਫਾਫੇ ਵੀ ਲੰਘਦੇ ਆ।
ਉਹ ਗੁੱਟੀਆਂ ਚੱਕ ਲੈਣੀ ਦੇ ਬਾਈ ਯਾਰ ਵਿੱਚ ਤੇ।
ਉਹ ਸਾਲੇ ਨੇ ਵਿੱਚ ਭਈਆਂ ਨੇ ਲਾਤੀਆਂ, ਕਹਿੰਦੇ ਲਾਈਆਂ ਸੀ ਆਪੇ।
ਨਾ ਨਾ ਚੱਕਦੇ ਆ, ਉਹ ਤਾਂ ਖਰਾਬ ਕਰੂਗੀਆਂ ਫਿਰ। ਉੱਥੇ ਤੈਨੂੰ ਪਤਾ ਉਹਦੇ ਥੱਲੇ ਕੀੜੀਆਂ ਕੁੜੀਆਂ ਆ ਜਾਂਦੀਆਂ, ਫਿਰ ਕੰਮ ਖਰਾਬ ਕਰਦੀਆਂ।
ਕੱਲ੍ਹ ਨੂੰ ਚੱਕੂਗਾ ਹੁਣ।
ਰਹਿ ਗਿਆ ਬਾਈ ਆ ਟੋਟਾ ਜਿਹਾ ਵੀ ਲੱਗ ਜਾਣਾ ਵਿਹਲੇ ਫਿਰ।
ਹੋਰ ਕਿਆ।
ਬਾਕੀ ਦੇਖੋ ਵਿਊ। ਸੂਰਜ ਬਾਈ ਕਹਿੰਦਾ ਮੈਂ ਥੋੜਾ ਦੇਣਾ ਕੁਛ, ਹਲੇ ਕੁਛ ਨਹੀਂ ਦੇਣਾ ਹੈਗਾ, ਕਹਿੰਦਾ ਚੁੱਪ ਕਰਕੇ ਬੈਠੇ ਰਹੋ ਠੰਡੇ 'ਚ।
ਬੈਠੇ ਰਹੋ ਆਪਣੇ ਛਾਵਾਂ 'ਚ ਬੈਠੇ ਰਹੋ।
ਪਰ ਨਾ ਰੋਡ ਬਹੁਤ ਭਖਦਾ।
ਹਾਂ, ਅੱਜ ਮੈਂ ਚਮਕੌਰ ਸਾਹਿਬ ਨੂੰ ਗਿਆ, ਬੱਲੇ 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 ਬੱਲੇ।
ਲੱਤਾਂ ਬਾਹਾਂ ਮੂੰਹ ਤੱਕ ਸੇਕ ਆਉਂਦਾ ਤੇ ਆਪਾਂ ਕਿੰਨੀ ਉੱਪਰ ਬਹਿੰਦੇ ਮੋਟਰਸਾਈਕਲ ਤੇ।
ਹਾਂ ਹਾਂ, ਮੈਂ ਤਾਂ ਰੁਮਾਲ ਬੰਨ੍ਹ ਕੇ ਗਿਆ ਜਾਣੀ ਮੂੰਹ ਨੂੰ, ਪਰ ਕਿਸੇ ਗੱਲ ਗਲੇ ਗਿਆ, ਕਿਸੇ ਗੱਲ ਗਲੇ ਆਇਆ। ਗਾਹਾਂ ਚਮਕੌਰ ਸਾਹਿਬ ਗਿਆ, ਚਮਕੌਰ ਸਾਹਿਬ ਗਿਆ, ਲਾਈਟ ਭੱਜੀ ਵੀ।
ਬਾਕੀ ਭਾਈ ਅੱਛਾ, ਸਾਡੀ ਧਰਤੀ ਇਹੋ ਜੀ, ਛਬੀਲਾਂ ਬਹੁਤ ਆ, ਉਹਨਾਂ ਨੇ ਬਚਾਇਆ ਪਿਆ ਇਹ।
ਤਿੰਨ ਛਬੀਲਾਂ ਲੱਗੇ ਚਮਕੌਰ ਸਾਹਿਬ ਦੇ ਆਲੇ ਦੁਆਲੇ।
ਪੂਰੀ ਕਹਿੰਦਾ ਬਾਈ 20 ਦਿਨ ਹੋ ਗਏ ਪਾਣੀ ਪੀਂਦਿਆਂ ਨੂੰ, ਕਹਿੰਦਾ ਅੰਦਰ ਵੀ ਚੈੱਕ ਕਰਾਉਣਾ ਪੈਣਾ ਕਿਤੇ ਉਹ ਹੀ ਨਾ ਸੁੰਡੀਆਂ ਸੰਡੀਆਂ ਹੋ ਜੇ।
ਹਾਂ, ਕਹਿੰਦਾ ਸੁੰਡੇ ਨਾ ਪੈਦਾ ਹੋ ਗਏ ਹੁਣ।
ਇੱਕ ਦੇਖ ਲੈ ਪ੍ਰਧਾਨ, ਪਾਣੀ ਪੀਏ ਹੋਈ ਜਾਂਦਾ ਜਿੱਥੇ ਮਰਜ਼ੀ ਹੋਵੇ।
ਹਾਂ ਹਾਂ, ਹੋਰ ਕਿਆ,
ਖੇਤ ਮਾ ਜਾ, ਖੇਤ ਮਾ ਬੰਦਾ ਪੀ ਜਾਂਦਾ ਘਰ। ਜਿਕਣਾ ਆਪਾਂ ਕਹਿੰਦੇ ਵੀ 6 ਲੀਟਰ ਪਾਣੀ ਪੀਣ, 6 ਲੀਟਰ ਤਾਂ ਬੰਦਾ ਦੁਪਹਿਰ ਤੱਕ ਪੀ ਜਾਂਦਾ ਹੋਣਾ ਕਿ ਨਹੀਂ?
ਪੀ ਜਾਂਦਾ ਪੀ ਜਾਂਦਾ ਭਾਈ, ਹੋਰ ਕਿਆ।
ਪਾਣੀ ਪੀ ਹੋਣਾ ਚਾਹੀਦਾ ਬਾਈ, ਵਧੀਆ ਗੱਲ ਹੈ।
ਹਾਂ ਹਾਂ ਹਾਂ,
ਸਿਆਲ ਮਾ ਤਾਂ ਪੀ ਨਹੀਂ ਹੋਣਾ ਸੀ ਗਰਮੀ। ਪ੍ਰਧਾਨ ਕਹਿੰਦਾ ਮੈਂ ਮੋਟਰ ਵਾਲਾ ਪੀਂਦਾ ਨਹੀਂ ਹੈਗਾ।
ਨਾ ਮੈਂ ਘਰ ਤੇ ਲਿਆਉਂਦਾ, ਅੱਜ ਨਹੀਂ ਮੈਂ ਲਿਆਂਦਾ ਅੱਜ।
ਹਾਂ, ਟੂਟੀ ਵਾਲਾ
ਹਾਂ ਜੀ, ਕੰਮ ਨਹੀਂ ਤਾਂ ਐਡਾ ਜੋਤੀ ਕੋਲ ਵੀ ਆ
ਨਹੀਂ, ਆਪਣਾ ਟੂਟੀ ਵਾਲਾ ਪਾਣੀ ਬਹੁਤ ਡੂੰਘਾ ਨਾ ਬੋਰ, ਤੇ 800 ਫੁੱਟ ਹੋਣਾ ਬਾਈ,
ਨਾ। ਬਹੁਤ ਵਧੀਆ ਬਾਈ। ਹਾਂ, 8000 ਫੁੱਟ ਹੋਣਾ ਮੈਨੂੰ ਲੱਗਦਾ, 100 ਫੁੱਟ।
1000 ਫੁੱਟ ਬਾਈ ਡੂੰਘਾ ਜਿਹੜਾ ਪਾਣੀ ਆ ਸਾਡੇ ਸਰਕਾਰੀ ਟੈਂਕੀ ਵਾਲਾ ਵੀ, ਜਿਹੜਾ ਵੀ ਟੈਂਕੀਆਂ ਵੀ ਭਰਦੇ ਆ, ਟੈਂਕੀਆਂ 6-6 ਮਹੀਨੇ ਬਾਈ ਉਹ ਨਹੀਂ ਹੁੰਦੀਆਂ, ਵਿੱਚ ਜਿਹੜੀ ਜਰਗਲ ਜੀ ਜੰਮ ਜਾਂਦੀ ਆ।
ਹਾਂ, ਆਪਣੇ ਆਹ ਪਾਣੀ ਖਰਾਬ ਕਰਦਾ ਮੋਟਰ ਵਾਲਾ।
ਕਰਦਾ ਵੀ ਇਹ ਗੱਡੀਆਂ ਨੂੰ ਧੋ ਕੇ ਦੇਖ ਲਿਓ।
ਹਾਂ, ਇੱਕ ਹੋਰ ਆ, 4 ਦਿਨ ਨਹਾ ਕੇ ਦੇਖ ਲੈ, ਤੇਰਾ ਸਿਰ ਲਾਲ ਹੋ ਜਾਣਾ।
ਮੈਂ ਦੇਖਿਆ ਜੇ ਜਿਹਦੇ ਆਪਣੇ ਪਿੰਡ ਟੈਂਕੀਆਂ 'ਚ ਇਹ ਪਾਣੀ ਪੈਂਦਾ ਮੋਟਰ ਵਾਲਾ, ਉਹ ਟੈਂਕੀਆਂ ਪੀਲੀਆਂ ਹੋਈਆਂ ਪਿਆ, ਵਿੱਚ ਸੋਰਾ ਜੰਮਦਾ, ਆਪਣੇ ਟੈਂਕੀਆਂ ਚਿੱਟੀਆਂ ਪਈਆਂ।
ਹਾਂ, ਪੀਲੀਆਂ। ਹਾਂ ਹਾਂ
ਕਿਉਂਕਿ ਬਾਈ ਅਸੀਂ ਡਬਲ ਪ੍ਰਧਾਨ ਨੇ ਵੀ ਥੱਲੇ ਟੁੱਲੂ ਪੰਪ ਰੱਖ ਕੇ ਕੋਈ ਚੀਜ਼ ਰੱਖੀ ਵੀ ਹੈ ਟੈਂਕੀ, ਉਹਦੇ ਮਾਤੇ ਪਾਣੀ ਚੜਾਉਂਦਾ ਉੱਪਰ ਤੇ ਸਾਫ਼ ਰਹਿੰਦੀ ਹੈ।
ਹਾਂ, ਉਹਦੇ ਵਿੱਚੋਂ ਪਾਣੀ।
ਤਾਂ ਹੀ ਆਪਣੇ ਚੱਲੀ ਜਾਂਦੇ ਗੀਜ਼ਰ ਗੁਜਰ ਜੇ, ਨਹੀਂ ਤਾਂ ਗੀਜ਼ਰ ਜਾਮ ਹੋ ਜਾਂਦੇ ਆ ਸੋਰਾ।
ਹੋਰ ਕਿਆ। ਹੋਰ ਕਿਆ, ਬੱਚਾ ਲਾਲ ਪਿਆ ਦੇਖ ਲਾਲ ਲਾਲ ਦੇ।
ਲਾ ਲਏ ਆ।
ਹਾਂ ਹਾਂ, ਸਿਰ ਨਾਲ ਆ, ਦੂਏ ਦਿਨ ਖਰਾਬ।
ਊਂ ਵੀ ਬਾਈ ਭਾਰਾ ਪਾਣੀ ਇਹ ਪੀ ਨਹੀਂ ਹੁੰਦਾ ਹੈਗਾ।
ਅਵਲ ਮੈਂ ਪਹਿਲਾਂ ਨਿਖਰਨਾ ਹੀ ਨਹੀਂ।
ਇਹ ਤਾਂ ਹੈ। ਚੱਲੀਏ ਬਾਈ, ਪੂਰੀ ਨਹੀਂ ਆਉਣਾ ਤਾਂ ਬਾਈ ਸਾਡੇ ਬੰਦੇ ਨੇ, ਪਤਾ ਨਹੀਂ ਆ ਗਿਆ, ਪਤਾ ਨਹੀਂ ਫੋਨ ਕਰਦੇ ਉਹਨੂੰ, ਦੇਖਦੇ ਹੁਣ ਕਿਆ ਪ੍ਰੋਜੈਕਟ ਹੈ।
ਪੂਰੀ ਆ ਗਿਆ ਮੇਰੇ ਸਾਹਮਣੇ।